ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਧੁੱਪ ਹੈਗੀ ਪੂਰੀ ਕਰੜੀ, ਦਿਨ ਤਾਂ ਲੱਗਣ ਲੱਗ ਗਏ ਆ। ਆਪਾਂ ਵੀ ਆ ਵਾਇਰਸ ਵਾਲੇ ਇੱਥੇ ਪਾਲੇ ਆ, ਛਤਰੀਆਂ ਲਾਤੀਆਂ ਵਾ ਤੇ ਬੱਚੇ ਛੋਟੇ ਕੱਢਦੇ ਆ ਬਾਹਰ ਆਪਾਂ, ਨਾਲੇ ਦਿੰਨੇ ਆ ਵੀ ਛੋਲੇ ਇਹਨਾਂ ਨੂੰ। ਪਰ ਇਹ ਸਰੰਜ ਇਧਰ ਪਾਵਰ ਜੈਲ, ਆਹ ਦਵਾਈ ਵੀ ਯਾਰ ਨਹੀਂ ਕਾਮਯਾਬ। ਇੱਕ ਨਾ ਦੋ ਦਵਾਈਆਂ ਆਪਾਂ ਨੁੰਨਾ ਆ ਜੂਗਾ ਨਾ, ਲੈ ਕੇ ਆਉਂਦੇ ਫਿਰ ਚੱਲ ਕੇ। ਠੀਕ ਆ, ਉਹ ਥੱਲੇ ਚੱਲਦੇ ਆ, ਬੱਚੇ ਬਾਹਰ ਕੱਢਦੇ ਆ। ਇਧਰ ਆਏ, ਚੱਲ ਇੱਥੇ ਬੈਠ। ਇਹਨਾਂ ਨੂੰ ਨਾ ਛੋਲੇ ਦਿੱਤੇ ਕੱਲ ਰਾਤ। ਇੱਥੇ ਹੋਰ ਫੜਦੇ ਆ ਨੀਲੇ ਹੁਣੀ। ਆਹ ਨਾ ਬੱਚਾ ਯਾਰ ਤੁਰਦਾ ਵਾ ਪਤੰਦਰ ਦਾ ਨਾ, ਇਹ ਸਾਰਾ ਖੁੱਡਾ ਗਾ ਦਿੰਦਾ ਇਹ। ਆਹ ਵਾਲਾ ਪਾਉਣਾ ਆ, ਇੱਕ ਧਿਆਨ ਵੀ ਰੱਖਣਾ ਪੈਂਦਾ, ਕਦੇ ਕੋਈ ਹੀਲਾ ਕੋਈ ਹੋਰ ਹੀ ਨਾ ਹੋ ਜੇ ਕੰਮ ਖਰਾਬ। ਚੱਲ ਬਾਈ, ਚੱਕੋ ਜੀ, ਚੱਲ ਬਾਈ, ਬਹਿ ਗਿਆ ਦੋ। ਓਏ ਉਹ ਜਿਹੜਾ ਬਾਹਰੋਂ ਜਾਲ ਚੋਂ ਕੱਢਿਆ ਉਹ ਉੱਡਦਾ ਵਾ ਪਤੰਦਰ। ਇੱਕ ਨੀਲਾ, ਚੱਲ ਬਾਈ, ਨੀਲਾ ਹੀ ਬਹਿ ਗਿਆ। ਇੱਥੇ ਦੋ ਹੋਰ ਆ ਚਿੱਟੇ, ਚੀਨੀ ਵਾਲੇ ਚਿੱਟੇ ਕਿੱਧਰ ਗਏ? ਇੱਥੇ ਆ ਵੇ, ਆਹ ਦੇ ਬੈਠੇ ਬੜੇ। ਤੇਰੀ ਅੱਖ ਭਾਵੇਂ ਖਰਾਬ ਤਾਂ ਨਹੀਂ ਹੋ ਚੱਲੀ ਪਾਗਲਾ, ਕਦੇ ਉਹੀ ਕੰਮ ਨਾ ਕਰ ਦਿਓ। ਤਿੰਨ ਸਲੇਟੀ ਵੀ ਆ, ਆਹ ਵੇ ਆਹ ਵੀ ਆ, ਚੌਥਾ, ਚਾਰ ਬੱਚੇ ਖੁੱਡੇ ਤੇ ਬਹਿ ਗਿਆ ਲੱਗਦਾ। ਆਹ ਚੰਬੜ ਗਿਆ ਲੈ। ਓਏ ਚੱਲ ਚੜਾ ਦਿੰਨੇ ਆ ਤਾਂ ਦੁਬਾਰਾ। ਸਲੇਟੀ ਤੂੰ ਤਾਂ ਜਾਏਗਾ? ਓਏ ਉਦੋਂ ਵੀ ਲੈ ਆ ਲੈ। ਨਹੀਂ ਯਾਰ, ਇਹਦਾ ਵੀ ਔਖਾ ਵਾ। ਚਲੋ ਫਿਰ ਮੈਂ ਹੀ ਲੈ ਕੇ ਚੱਲਦਾ ਤੁਹਾਨੂੰ ਤਾਂ ਤਿੰਨਾਂ ਚਾਰਾਂ ਨੂੰ। ਕਮਲਿਆ ਬੰਦਿਆ, ਇੱਥੇ ਬਹਿ ਜਾ। ਆ ਲੈ, ਆ ਰਹਿ ਗਿਆ ਸਲੇਟੀ ਸਿੰਘ। ਚੱਕੋ ਜੀ, ਆਹ ਉਠਾ ਦੇ ਨੇ, ਠੱਲਾਂ ਪਾਉਂਦੇ। ਮੈਂ ਠੱਲਾਂ ਥੱਲੇ ਚੱਕ ਕੇ ਲੈ ਕੇ ਆਉਣਾ ਠੱਲਾਂ। ਉਹ ਬਾਈ ਦੀ ਵੀਡੀਓ ਬਣਾਵਾਂਗੇ ਜਿਹਦੇ ਕੋਲੋਂ ਮੈਂ ਬਣਾਉਣਾ ਨਾ। ਓਏ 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 ਓਏ, ਆਹ ਕੰਮ ਨਹੀਂ ਕਰਨਾ ਬਾਈ। ਚਲੋ ਉਧਰ। ਓਏ ਹੋਏ ਹੋਏ, ਥੱਲੇ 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 ਕਿੱਥੇ ਚੱਲੀ? ਹਾਂ, ਆਹ ਬੱਚੇ ਦੇ ਦੋ ਜਾ ਵੜਦੇ ਆ ਤੇ ਉੜਦੇ ਦੋਨੇ। ਨੀਲੇ ਚੱਲ ਓ ਨੀਲੇ, ਲੈ ਨੀਲਾ ਯਾਰ ਉੜਦਾ ਤਾਂ ਹੈਗਾ ਊਂ ਸ਼ੈਤਾਨ ਆ। ਲੈ ਬੱਚਾ ਅੱਜ ਛਤਰੀ ਦੇ ਭਾਇਆ ਪਹਿਲੇ ਤਾਂ ਨਹੀਂ ਉੱਠ ਗਿਆ। ਲੈ ਨੀਲੇ ਨੂੰ ਭੇਜਾਂ। ਚੱਲ ਬੇਟਾ ਇੱਧਰ ਆ ਗਿਆ, ਆ ਗਿਆ ਸਿਆਣਾ ਹੈ ਤਾਂ। ਮੈਂ ਠੱਲਾਂ ਚੱਕ ਕੇ ਲਿਆਉਣਾ ਥੱਲਿਓਂ। ਆਹ ਦੇਖ ਲਓ ਵਾਇਰਸ ਵਾਲੇ, ਇੱਕ ਨਾ ਫੈਸਟਿਵ ਦਵਾਈ ਆਉਂਦੀ, ਉਹ ਲੈ ਕੇ ਆਉਣਾ ਯਾਰ। ਅੱਜ ਬਥੇਰੀਆਂ ਦਵਾਈਆਂ ਪਾ ਕੇ ਦੇਖ ਲਈਆਂ, ਉਹ ਠੀਕ ਹੈ ਅੱਗੇ ਨਾਲੋਂ ਫਰਕ ਐ ਤਾਂ ਅੱਖਾਂ ਔਖਾਂ ਤਾਂ ਖੋਲ੍ਹਿਆ ਆ ਤੇ ਪਰ ਪੂਰਾ ਨਹੀਂ ਗਾ ਸੌ ਪਰਸੈਂਟ। ਉਹ ਲੈ ਕੇ ਆਉਣਾ ਅੱਜ ਜਾ ਕੇ। ਆਹ ਦੇਖ ਲਓ, ਲੈ ਖੋਲ ਕੇ ਦਿਖਾ ਦਿੰਦਾ ਬਾਰੀ ਆਏਂ ਜੇ ਆ। ਚਲੋ ਬੱਚੇ ਤਾਂ ਕਰਤੇ ਬਾਹਰ। ਇੱਧਰੋਂ ਹੱਥ ਦੋ ਡਾਊਨ ਵਾਲੇ ਆ ਜਿਹੜੇ, ਉਹਨਾਂ ਨੂੰ ਡਾ ਦਈਏ, ਡਾ ਹੀ ਦਈਏ, ਕੋਈ ਨਹੀਂ, ਮੈਂ ਲਿਆਉਣਾ ਫੜ ਕੇ। ਲਓ ਮਿੱਤਰੋ, ਆਹ ਦੋਨੇ ਫੜ ਲਿਆਂਦੇ, ਇਹਨਾਂ ਨੂੰ ਡਾ ਦਿੰਦੇ ਆ। ਚਲੋ ਵੀ ਚੱਕੋ ਜੀ, ਇਹ ਤਾਂ ਕੰਮ ਕਰਤਾ ਆਪਾਂ। ਬਾਕੀ ਆ ਸਾਰੇ ਜਾਲ ਜੂਲ ਤੇ ਬਹਿੰਦੇ ਆਪਾਂ ਛੋਟੇ ਬੱਚਿਆਂ ਲਈ ਠੱਲੋ। ਮੈਂ ਥੱਲੇ ਨਾਲੇ ਕੁੱਕੜ ਛੱਡ ਦੇ ਹੱਥ ਬਾਹਰ, ਮੈਂ ਤਾਂ ਠੱਲਾ ਚੱਕ ਲੈਣਾ ਥੱਲੇ ਕੁੱਕੜ। ਚਲੋ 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 ਚਲੋ, ਉੱਧਰ ਜਾਲ ਤੇ ਬਹਿ ਜਾਓ। ਉਹ ਜਾਲ ਤੇ ਬਹਿ ਜਾਓਗੇ, ਚੰਗੇ ਰਹੋਗੇ ਬਾਈ। ਆਹ ਨਾ ਦੋ ਤਿੰਨ ਤਾਂ ਮਰੀ ਜੇ ਨਾ, ਤਾਂ ਬਿਠਾਉਣੇ ਹੀ ਪੈਂਦੇ ਆ। ਇੱਧਰ ਨਾ ਵੜਦੀ ਨੈੱਟ ਤੇ ਕਿਤੇ, ਇੱਧਰ ਦਰਵਾਜ਼ਾ ਲਾ ਹੀ ਦਵਾਂ ਯਾਰ ਨੈੱਟ ਦਾ ਵੀ। ਆ ਲੈ ਚੱਲ ਇੱਧਰ ਚੀਨੀ ਵਾਲਾ, ਉਹਨੂੰ ਵੀ ਬਿਠਾ ਕੇ ਚੱਕ ਹੀ ਬਿਠਾਉਣਾ ਪੈਂਦਾ। ਆ ਲਓ ਜੀ, ਠੱਲਾਂ ਚੱਕ ਲਿਆਂਦੀਆਂ। ਇਹ ਹੈਗੀਆਂ ਪੰਦਰਾਂ ਠੱਲਾਂ, ਪੰਜ ਕੁ ਤਾਂ ਹੈਗੀਆਂ ਵੱਡੀਆਂ। ਆਹ ਇੱਥੇ ਰੱਖ ਦਿੰਦਾ, ਆਹ ਦਿਖਾਉਣਾ ਤੁਹਾਨੂੰ ਮੈਂ। ਆਹ ਦੇ ਰਹੀਆਂ ਪੰਜ, ਇਹ ਵੱਡੀਆਂ ਵਾ। ਇਹ ਆਪਾਂ ਪਾਉਣੀਆਂ ਇੱਥੇ ਮੋਜੇ ਬੱਚਿਆਂ ਦੇ। ਸਾਰੇ ਬੱਚੇ ਬਾਹਰ ਕੱਢਦਾ ਮੈਂ, ਖੜ੍ਹ ਜਾਓ ਫੇਰ ਦਿਖਾਉਣਾ। ਆਹ ਲਓ ਮਿੱਤਰੋ, ਆਹ ਕੱਢ ਲਏ ਆਪਾਂ ਬੱਚੇ, ਪੰਜ ਬੱਚੇ ਆ ਇਹ। ਬਾਕੀ ਛੋਟੇ ਆ ਹਜੇ, ਉਹਨਾਂ ਦੇ ਹਜੇ ਨਹੀਂ ਪਾਉਂਦੇ, ਇਹਨਾਂ ਦੇ ਪਾ ਦਿੰਨੇ ਆਪਾਂ। ਆਹ ਦੋ ਬੱਚਿਆਂ ਲਈ ਮੈਂ ਵੱਡੀਆਂ ਠੱਲਾਂ ਬਣਾ ਕੇ ਲੈ ਕੇ ਆਇਆ, ਇਹ ਮੌਜੇ ਆ, ਠੀਕ ਆ। ਤੇ ਮੈਂ ਕਿਹਾ ਵੀ ਹੋ ਸਕਦਾ ਛੋਟੀਆਂ ਨਾ ਆਉਣ ਇਹਨਾਂ ਦੇ, ਆਹ ਇਹਦੀ ਮੌਜ ਆ। ਜੇ ਛੋਟੀਆਂ ਨਾ ਆਈਆਂ ਫਿਰ ਆਪਾਂ ਵੱਡੀਆਂ ਪਾ ਦਿੰਦੇ। ਵੱਡੀਆਂ ਥੋੜ੍ਹੀਆਂ ਜ਼ਿਆਦਾ ਹੀ ਵੱਡੀਆਂ ਲੱਗਦੀਆਂ ਮੈਨੂੰ, ਤੇ ਵੇਖ ਲੈਂਦੇ ਬਾਕੀ ਪਾ ਕੇ ਕਰਦਾ। ਪਾਓ ਜੀ, ਐਤਕੀ ਪੰਦਰਾਂ ਠੱਲਾਂ ਬਣਾ ਕੇ ਲੈ ਕੇ ਆਏ ਸੀ ਤੇ ਹੁਣ ਤੱਕ ਪੂਰੀਆਂ ਪੰਜਾਹ ਠੱਲਾਂ ਹੋ ਗਈਆਂ। ਪੂਰੀਆਂ ਪੰਜਾਹ ਠੱਲਾਂ ਦੇ ਬੱਚੇ ਜਿਹੜੇ ਭੱਜ ਭੁੱਜ ਗਏ ਵਿੱਚ ਹੀ, ਉਹ ਗਵਾਚ ਗਏ ਸਾਰੇ, ਜਾਣੀ ਦਾ ਕੁੱਲ ਮਿਲਾ ਕੇ ਪੰਜਾਹ ਬੱਚੇ ਸੀਗੇ। ਬਾਕੀ ਕੋਈ ਨਹੀਂ। ਇਹ ਭਾਈ ਜਾ, ਆਹ ਕਿੱਧਰ ਲੱਗੀ ਪਈ ਆ, ਲੈ ਜਾ ਚੱਕ ਓਏ। ਮੈਂ ਆਪਣੀ ਮੀਮੇ ਬੋਲੀ ਜਾਂਦੀ ਆ। ਲਓ ਜੀ, ਆਹ ਤਾਂ ਠੱਲ ਪੈ ਗਈ ਇਹਦੇ, ਮਿੰਟ 'ਚ ਹੀ ਚੜ ਗਈ ਬਿਨਾਂ ਖੂਨ ਖਰਾਬੇ ਤੋਂ। ਆ ਲਓ, ਹੁਣ ਪਾਉਣੇ ਅਗਲੀ ਇਹਦੇ, ਅਗਲੀ ਠੱਲ ਬਿਆਲੀ, ਚਾਲੀ, ਛਿਆਲੀ, ਆ ਲਓ, ਅਗਲੀ ਠੱਲ ਦੀ ਵਾਰੀ ਆ ਗਈ ਆਹ ਬੰਦੇ ਦੇ। ਹਾਂਜੀ ਬਾਈ, ਠੱਲ ਪਾ ਲਓ ਪੈਰ 'ਚ ਝਾਂਜਰਾਂ, ਝਾਂਜਰਾਂ ਪਾ ਲਓ, ਤੁਹਾਡੀ ਨਿਸ਼ਾਨੀ ਰਹਿ ਜਾ ਕਰੂਗੀ। ਉਹਨੂੰ ਬਾਜੀ ਬੂਜੀ ਤੇ ਰਹਿ ਗਏ ਨਾ, ਕਿਸੇ ਨੂੰ ਦੱਸ ਤਾਂ ਸਕਦੇ ਭਾਈ ਅਸੀਂ ਇਹਦੇ ਨੰਬਰ ਦੀ ਝਾਂਜਰ ਪਾਈ ਇਹਦੇ, ਕਿਸੇ ਨੂੰ ਦੱਸਣ ਵਾਲੇ ਤਾਂ ਬਣਾਂਗੇ। ਲਓ ਜੀ, ਇਹਦੇ ਵੀ ਪਾ ਦਿੱਤੇ। ਹੁਣ ਵਾਰੀ ਆ ਗਈ ਇਹਦੀ। ਤੂੰ ਕਿਹਦਾ ਵਾ? ਉਹਨਾਂ ਦਾ। ਅੱਛਾ, ਕਰਦੇ ਕਰਦੇ। ਮਿੱਤਰੋ, ਤਿੰਨ ਨੰਬਰ ਠੱਲ ਇਹਦੀ ਹੈਗੀ, ਤੀਜੀ ਠੱਲ, ਮਤਲਬ ਕਿ ਤਿੰਨ ਨੰਬਰ ਨਹੀਂ। ਇਹ ਆ ਲਓ, ਉਹਨਾਂ ਦੀ ਅੱਖਾਂ ਦੇ ਵਿੱਚੋਂ ਬਾਹਰ ਬੋਲੀ ਨਹੀਂ ਮੇਰੀ। ਆ ਲਓ ਵੀ, ਇਹ ਵੀ ਫ੍ਰੀ ਹੋ ਗਿਆ। ਹੁਣ ਰਹਿ ਗਿਆ ਦੋਨੇ ਭਾਈ। ਇਹਨਾਂ ਦੀ ਛੋਟੀ ਤਾਂ ਵੈਸੇ ਚੜ੍ਹਨੀ, ਵੱਡੀਆਂ ਤੋਂ ਪਾ ਕੇ ਦੇਖ ਲੈਂਦੇ ਆਪਾਂ। ਕਿੰਨੇ ਨੰਬਰ ਸੀਗੀ? ਇੱਕ ਤਾਂ ਉਣੰਜਾ। ਉਹਨਾਂ ਦੀ ਅੱਖਾਂ ਦੇ ਵਿੱਚੋਂ ਬਾਹਰ। ਇਹ ਤਾਂ ਮੇਰੇ ਹਿਸਾਬ ਨਾਲ ਸਣੇ ਇਹਦੇ ਸਾਰੇ ਚੜ੍ਹ ਗਈ। ਲੈ, ਇਹ ਤਾਂ ਲੈ ਜਾਣੀ ਯਾਰ, ਬੜੀ ਖੁੱਲੀ ਆ। ਆਹ ਚੋਲਾ ਹੀ ਲੱਗਦਾ ਤਾਂ ਵੱਡੇ kabootar ਦੀ ਪੈਣੀ ਆ। ਰੱਖ ਲੈਂਦੇ ਆ, ਕੋਈ ਨਹੀਂ। ਲਓ ਜੀ, ਠੱਲਾਂ ਨਾ ਛੋਟੀਆਂ ਪੈ ਗਈਆਂ ਬੱਚਿਆਂ ਦੇ ਵੀ, ਆਪਾਂ ਵੱਡਿਆਂ ਦਾ ਇਵੇਂ ਬਣਾ ਲਈਆਂ ਯਾਰ। ਚੱਲ ਕੋਈ ਨਹੀਂ, ਵੱਡੇ ਕਬੂਤਰਾਂ ਕਬੂਤਰਾਂ ਕਿਸੇ ਦੇ ਪੈਣੀਆਂ ਦੇ, ਇਹਨਾਂ ਦੇ, ਇਹਨਾਂ ਦੇ ਚਾਰੇ ਪੰਜੇ ਬੱਚਿਆਂ ਦੇ ਛੋਟੀਆਂ ਠੱਲਾਂ ਓਕੇ ਰਿਪੋਰਟਾਂ ਆਪਾਂ ਪਾ ਦੀਆਂ। ਤੇ ਹਲੋ, ਬਾਕੀ ਨਾ ਇੱਕ ਨੀਲਾ ਯਾਰ ਇੱਧਰ ਡਿੱਗ ਪਿਆ, ਦੇਖਦੇ ਆ ਉਹਨੂੰ ਫੜ ਲੈਂਦੇ ਆ, ਕੋਈ ਚੱਕਰ ਨਹੀਂ। ਤੇ ਆਹ ਦੇਖ ਲਓ, ਅੱਖਾਂ ਊਂ ਖੁੱਲੀਆਂ ਸਾਰਿਆਂ ਦੀਆਂ, ਅੱਗੇ ਨਾਲੋਂ ਠੀਕ ਆ ਲੈ, ਪਰ ਉਹਨੇ ਸੌ ਪਰਸੈਂਟ।